ਵੇਲੇ ਕਬੱਡੀ ਪਾ ਰਿਹਾ ਹੈ। ਇਹ ਸੰਗਰੂਰ ਜ਼ਿਲ੍ਹੇ ਦਾ, ਉਧਰ ਜਾਫਰ ਅਲੀ ਕੰਬੋ ਕਰਦਾ ਬੱਲੇ ਬੱਲੇ, ਕਰਾਉਂਦਾ ਬੱਲੇ ਬੱਲੇ, ਕਰਦਾ ਬੱਲੇ ਬੱਲੇ, ਕਰਾਉਂਦਾ ਬੱਲੇ ਬੱਲੇ। ਇਸ ਵੇਲੇ ਖੇਡ ਮੈਦਾਨ ਅੰਦਰ ਪਾਕਿਸਤਾਨ ਦੀ ਮੇਰੇ ਵੀਰੋ ਟੀਮ ਦੇ ਲਈ।
ਕਈਆਂ ਖੇਡ ਛੱਡੀ, ਕਈ ਖੇਡਣ ਸ਼ੌਕ ਨੂੰ, ਕਈ ਮਾਰੇ ਰੋਟੀ ਦੇ, ਕਈ ਕਰ ਕਰ ਮਿਹਨਤਾਂ ਬਣ ਗਏ ਖਿਡਾਰੀ ਚੋਟੀ ਦੇ, ਕਈ ਵਿੱਚ ਮੈਦਾਨੇ ਜ਼ੋਰ ਦਿਖਾਉਂਦੇ ਨਰੋਈ ਹੱਡੀ ਦਾ। ਆਹ ਬੰਦਾ ਕੌਡੀ ਤੋਂ ਹੀਰਾ, ਕੌਡੀ ਤੋਂ ਹੀਰਾ, ਆਹ ਕੌਡੀ ਤੋਂ ਹੀਰਾ ਬਣ ਜਾ ਜਿਹਨੂੰ ਲੱਗ ਜਾ ਇਸ਼ਕ ਕਬੱਡੀ ਦਾ। ਇਹ ਅਲੀ ਜ਼ਫਰ ਕੰਬੋ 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 ਕਰਦਾ ਹੋਇਆ ਕੋਸ਼ਿਸ਼। ਪੰਤਾਲੀ ਅੱਡਾ ਸਮੁੰਦਰੀ ਦਾ ਜੰਪਲ ਹੈ ਇਹ, ਬਾਬਰ ਅਲੀ ਦਾ ਵੀਰ ਸ਼ਾਨਦਾਰ ਪ੍ਰਦਰਸ਼ਨ ਕਰਦਾ ਹੋਇਆ। ਲਓ ਐਨ ਹੁੱਲੇ ਹੁਲਾਰੇ ਹਲਕੇ ਹਲਕੇ ਨੇ, ਸੰਗਤ ਦਾ ਵੀ ਨਾਲ ਦੀ ਨਾਲ ਜ਼ੋਰ ਲੱਗਦਾ ਹੈ, ਕਿਸੇ ਦਾ ਕਿਸੇ ਦੇ ਨਾਲ ਪਿਆਰ ਹੈ, ਮੋਹ ਹੈ, ਚਹੇਤਾ ਹੈ ਕੋਈ ਨਾ ਕੋਈ। ਲਓ ਕਬੱਡੀ ਦਾ ਖਿਡਾਰੀ, ਲਓ ਜ਼ਫਰ ਇਕਬਾਲ ਚੈਨੀ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਇੱਕ ਪਾਸੇ ਮੰਨਾ ਔਰ ਦੂਸਰੇ ਪਾਸੇ ਜ਼ਫਰ ਇਕਬਾਲ ਚੈਨੀ, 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 ਕਿਆ ਬਾਤ, ਤਾੜੀਆਂ ਮਾਰ ਦਿਓ ਚੈਨੀ ਦੇ ਵਾਸਤੇ ਜ਼ੋਰ।
ਵੇਖ ਲਲਕਰੇ ਪੈਂਦੇ ਮਿੱਤਰਾਂ ਦੇ ਕੱਪ ਤੇ ਕੁੜੇ। ਐਨ ਮੱਖਣ ਵਾਲੀ ਜੀ ਦੁਨੀਆ ਨਾ ਚਿਣੀ ਪਈ ਐ, ਜਿਵੇਂ ਸੀਮੈਂਟ ਦੇ ਨਾਲ ਜਮਾਂ ਫਿੱਟ ਕਰੇ ਹੁੰਦੇ ਆ ਨਾ, ਐ ਨਜ਼ਾਰਾ ਬੱਧਿਆ ਪਿਆ ਮੈਚ ਸਿਰੇ ਦਾ। ਲਓ ਇੱਕ ਪਾਸੇ ਜਾਫਰ ਅਲੀ, ਆਓ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਗਗਨ ਉਰਫ ਦੁੱਲਾ, ਉਰਫ ਦੁੱਲਾ। ਮੈਂ ਉੱਠਦੇ ਆ ਉਹਨਾਂ ਤੋਂ ਵੱਡੀਆਂ ਉਮੀਦਾਂ ਨੇ। ਮੰਗੀ ਬਾਈ ਕਹਿੰਦਾ ਯਾਰ ਮੈਂ ਤਾਂ ਹੁਣ ਐਵੇਂ ਹੀ ਆ ਗਿਆ। ਮੈਂ ਕਿਹਾ ਬਾਈ ਤੂੰ ਐਵੇਂ ਨਹੀਂ ਆ ਗਿਆ, ਤੇਰਾ ਤੇ ਇੱਥੇ ਖੜਨਾ ਹੀ, ਤੇਰਾ ਤੇ ਇੱਥੇ ਖੜਨਾ ਹੀ ਵੱਡੀ ਗੱਲ ਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਚਿੱਟੀ ਵਾਲਾ ਜੱਗਾ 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 ਲੱਗਿਆ ਜ਼ੋਰ ਜ਼ੋਰ ਜ਼ੋਰ।
ਜੱਗਾ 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 ਜੱਗਾ,
ਹਾ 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 ਹਾ, ਕਮਾਲ ਕਰ ਗਿਆ ਚਿੱਟੀ ਵਾਲਾ ਜੱਗਾ। ਇਸ ਤੇ ਆਉਂਦੇ ਆ ਅੱਜ ਲਹਿੰਦੇ ਵਾਲੇ ਚੜ੍ਹਦੇ ਉੱਤੇ ਚੜ੍ਹਦੇ ਆਉਂਦੇ ਆ, ਅੱਜ ਲਹਿੰਦੇ ਵਾਲੇ ਚੜ੍ਹਦੇ ਉੱਤੇ ਚੜ੍ਹਦੇ ਆਉਂਦੇ ਆ। ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਪਈ ਹੋਈ ਕਬੱਡੀ, ਕੰਬੋ ਲਾਲਾ ਖੇਡ ਮੈਦਾਨ ਦੇ ਅੰਦਰ ਕਰਦਾ ਟਰਾਈ, ਦੁੱਲਾ ਤੇ ਲਾਲਾ ਕੰਬੋ। ਉਹ ਨੰਬਰ ਇੰਡੀਆ ਦਾ ਆ ਆ ਆ ਸਵਾਦ ਆ।
ਆ ਨੰਬਰ ਇੰਡੀਆ ਦਾ, ਮੈਚ ਬਰਾਬਰ ਪੈ ਗਈ ਫੇਰ ਮੈਦਾਨ ਦੇ ਵਿੱਚ ਨਿਊਜ਼ੀਲੈਂਡ ਵਾਲਿਆ। ਬੱਲੇ ਬੱਲੇ,
ਉਹ ਸਾਹਮਣੇ ਕਹਿੰਦੇ ਕਲੀਮੁੱਲਾ ਜੱਟ, ਆ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ, ਉਹ ਆ ਕੀ ਬਣ ਗਿਆ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਜੜ ਤੇ ਕੋਕੇ, ਅੜ ਗਿਆ, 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 ਅੜ ਗਿਆ।
ਕੋਕੇ ਜੜ ਜੜ ਕੇ ਧੱਫੇ ਜੱਫਾ ਕਬੱਡੀ। ਉਹ ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ ਜੱਫਾ ਕਬੱਡੀ, ਨੈਵਰ ਨੋ। ਆ ਸਮੇਂ ਜਦੋਂ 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 ਜੈ ਤਾੜੀ।
ਆਓ ਸਾਹਮਣੇ ਲਾਲਾ ਕੰਬੋ ਲਹਿੰਦੇ ਪੰਜਾਬ ਦਾ।
ਆਓ ਨਿਕਲਦੀ ਅੱਗ, ਨਿਕਲਦੀ ਅੱਗ।
ਆਹ ਸਵਾਦ ਆ ਗਿਆ ਆ ਸੰਗੀਤ ਮੌਸਮ ਬਲਾਲ ਢਿੱਲੋਂ ਦੀ ਕਬੱਡੀ ਪੈ ਗਈ ਔਰ ਸਰੀ ਕਾਲੇ ਸੰਘਿਆਂ ਵਾਲਾ ਪੂਰੀ ਤਿਆਰੀ ਦੇ ਵਿੱਚ ਹੈ, ਵੱਡੇ ਵੱਡੇ ਰਿਕਾਰਡ ਬਣਾਉਣ ਵਾਲਾ। ਆਹ ਦੇਖਿਓ ਵੱਡੇ ਵੱਡੇ ਰਿਕਾਰਡ ਬਣਾਉਣ ਵਾਲਾ।
ਓ ਸੰਗਿਆਂ ਵਾਲਾ ਸਨੀ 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 ਖੇਡ ਮੈਦਾਨ ਦੇ ਅੰਦਰ ਦੁੱਲਾ ਕਬੱਡੀ ਕਬੱਡੀ ਕਰਦਾ ਹੋਇਆ। ਕੰਬੋ ਲਾਲਾ ਕੰਬੋ,
ਅੱਜ ਸਮੇਂ ਯਾਫਰ ਅਲੀ ਕੰਬੋ, ਦੁੱਲਾ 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 ਗਗਨਦੀਪ, ਨੰਬਰ ਇੰਡੀਆ ਦਾ, ਭਾਰਤ ਦਾ। ਇਸ ਸਮੇਂ ਆਹ ਨਿਕਲਦੀ ਅੱਗ, ਆਹ ਨਿਕਲਦੀ ਅੱਗ।
ਆ ਕੀ ਗੱਲ ਬਣਦੀ, ਆ ਕੀ ਗੱਲ ਬਣਦੀ, ਆ ਕੀ ਗੱਲ ਬਣਦੀ। ਜੱਗਿਆ ਨਤੀਜੇ ਵਾਲੀਆਂ, ਜੱਗਿਆ ਨਤੀਜੇ ਵਾਲੀਆਂ, ਜਾਂ ਕਹਿ ਸਨੀ ਨੂੰ ਵੀ ਹੁਣ ਪਾਸੇ ਪਲਟਣੇ ਆ, ਹੁਣ ਪਾਸੇ ਪਲਟਣੇ ਆ ਬਲਾਲ ਮੋਹਸਨ ਢਿੱਲੋਂ। ਪਰ ਆ ਆ ਆ ਸਵਾਦ, ਆ ਸਵਾਦ, ਆ ਸਵਾਦ, ਆ ਸਵਾਦ ਅਮਨ ਖੱਤਰੀ ਖੜਕ ਜੱਟਾਂ ਇਕਬਾਲ ਚੈਨੀ।
ਅਮਨ ਖੱਤਰੀ,
ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਆਓ ਨੰਬਰ ਕਹਿੰਦੇ ਦੁੱਲੇ ਦਾ, ਆਓ ਖੜਾ ਕਹਿੰਦੇ ਆਲਮ ਵਾਲੀਆ ਸੀਪਾ, ਫੈਸਲੇ ਕਰ ਗਿਆ ਵੀ ਨੰਬਰ ਦੁੱਲੇ ਦਾ।
ਨੰਬਰ ਦੁੱਲੇ ਦਾ, ਨੰਬਰ ਦੁੱਲੇ ਦਾ। ਭਾਜੀ ਮੈਂ ਬਾਰ-ਬਾਰ ਬੇਨਤੀ ਕਰ ਰਿਹਾ ਵੀ ਆਹ ਐਂਗਲ ਨਾ ਪਲੀਜ਼ ਯਾਰ ਮੇਰੀ।
ਪਰ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਅੰਦਰ ਦੁੱਲੇ ਦੀ ਵੱਡੇ ਬਾਈ ਪਈ ਹੋਈ ਆ।
ਆਓ ਕਬੱਡੀ ਦੁੱਲੇ ਦੀ, ਆਓ ਕਬੱਡੀ ਦੁੱਲੇ ਦੀ, ਕਬੱਡੀ ਦੁੱਲੇ ਦੀ, ਕਬੱਡੀ ਦੁੱਲੇ ਦੀ, ਕਬੱਡੀ ਦੁੱਲੇ ਦੀ, ਆਹ ਕਬੱਡੀ ਦੁੱਲੇ ਦੀ।
ਇਹ ਵੀ ਪਤੰਦਰ ਲੋਕ ਰਣਵੀਰ ਲਾਲੀ ਜੀ ਦਾ, ਹਰਦੀਪ ਸਿੰਘ, ਸੰਤੋਖ ਸਿੰਘ ਤੇ ਨਾਲ ਕਰਤਾਰ ਸਿੰਘ ਸਪਰੂਪ ਸਮੂਹ ਸੁਪਰੀਮ ਸਿੱਖ ਸੋਸਾਇਟੀ ਦਾ।
ਓਏ ਆ ਜਫਾ,
ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ।
ਓਏ ਆ ਜਫਾ, ਆ ਜਫਾ। ਤੇ ਧਮਕ ਪੂਰੀ ਦੁਨੀਆ ਦੇ ਵਿੱਚ ਪੁੱਜ ਗਈ ਹੈ ਅੱਜ ਤੀਜੇ ਵਰਲਡ ਕਬੱਡੀ ਕੱਪ ਦੀ।
ਐਨ ਕਹਿੰਦੇ ਗੱਲਾਂ ਟਿਕਾਣੇ ਪਰਨੇ ਘੁੰਮ ਗਿਆ ਕਿ ਟਾਕਾ ਨੀਨੀ ਵਿੱਚ ਹੋਈ ਕਬੱਡੀ, ਠਾਠਾ ਮਾਰੇ ਕੱਟ ਕੁੜੇ, ਨੰਬਰ ਲੈ ਕੇ ਸਿਰਾ ਕਰਾ ਗਿਆ ਆ ਦੁੱਲਾ ਕਹਿੰਦੇ ਚੱਠਿਆਂ।